ਸਤਿ ਸ਼੍ਰੀ ਅਕਾਲ ਜੀ। ਘੱਗਰ ਦਰਿਆ ਦੇ ਉੱਤੇ ਮੌਜੂਦ ਹਾਂ, ਪਿੰਡ ਫੂਲਸ ਦੇ ਵਿੱਚ ਇਸ ਟਾਈਮ ਅਸੀਂ ਮੌਜੂਦ ਹਾਂਗੇ। ਸੋ ਘੱਗਰ ਦਰਿਆ ਦੀ ਤੁਹਾਨੂੰ ਤਸਵੀਰ ਜਿਹੜੀ ਦਿਖਾ ਦਿੰਦੇ ਹੈਗੇ। ਉਸ ਬੰਨ੍ਹ ਦੇ ਉੱਪਰ ਮੌਜੂਦ ਹਾਂ ਜਿਸ ਬੰਨ੍ਹ ਨੇ ਕਦੇ ਇਸ ਇਲਾਕੇ ਦੇ ਵਿੱਚ ਭਾਰੀ ਤਬਾਹੀ ਮਚਾਈ ਸੀ। ਦੋ ਹਜ਼ਾਰ ਉੱਨੀ ਤੇਈ ਦੇ ਦਰਮਿਆਨ ਜਿਹੜਾ ਘੱਗਰ ਦਰਿਆ ਨੇ ਕਾਫੀ ਜ਼ਿਆਦਾ ਨੁਕਸਾਨ ਕੀਤਾ ਸੀਗਾ। ਤਕਰੀਬਨ ਜਿਹੜਾ ਇਹ ਬੰਨ੍ਹ ਹੈਗਾ ਸੌ ਤੋਂ ਡੇਢ ਸੌ ਫੁੱਟ ਦੇ ਪਾਰ ਜਿਹੜਾ ਉਹ ਖੁੱਲ੍ਹ ਗਿਆ ਸੀਗਾ ਤੇ ਉਸ ਟਾਈਮ ਆਰਮੀ ਦੇ ਵੱਲੋਂ ਜਿਹੜਾ ਇਹ ਬੰਨ੍ਹ ਆਮ ਪਿੰਡਾਂ ਦੇ ਲੋਕਾਂ ਦੇ ਨਾਲ ਮਿਲ ਕੇ ਬੰਦ ਕੀਤਾ ਗਿਆ ਸੀ। ਅੱਜ ਇੱਕ ਵਾਰ ਫੇਰ ਇਹ ਬੰਨ੍ਹ ਖਤਰੇ ਦੇ ਵਿੱਚ ਨਜ਼ਰ ਆ ਰਿਹਾ ਹੈਗਾ, ਜਿੱਥੇ ਤੁਹਾਨੂੰ ਮੈਂ ਮੇਰੇ ਸਾਥੀ ਨੂੰ ਕਹੂੰਗਾ ਪਹਿਲਾਂ ਉਰੋਂ ਤਸਵੀਰਾਂ ਦਿਖਾਉਣ ਕਿ ਇੱਕ ਪਾਸੇ ਤੋਂ ਉਰੋਂ ਵੀ ਜਿਹੜੀ ਮਿੱਟੀ ਉਹ ਖਿਸਕਣੀ ਸ਼ੁਰੂ ਹੋ ਚੁੱਕੀ ਹੈ। ਇੱਥੇ ਤੱਕ ਜੇ ਅਸੀਂ ਨਜ਼ਰ ਮਾਰੀਏ ਤਾਂ ਉਸ ਬੰਨ੍ਹ ਦੇ ਅੱਗੇ ਤੱਕ ਜਿਹੜੀ ਪੂਰੀ ਮਿੱਟੀ ਖਿਸਕ ਚੁੱਕੀ ਹੈ। ਭਾਵੇਂ ਕਿ ਦੂਜੇ ਪਾਸੇ ਸਰਕਾਰ ਦੇ ਵੱਲੋਂ ਜੇਸੀਬੀ ਮਸ਼ੀਨਾਂ ਭੇਜੀਆਂ ਜਾ ਚੁੱਕੀਆਂ ਨੇ। ਜਿਹੜਾ ਉਹ ਬੰਨ੍ਹ ਹੈ ਉਸ ਨੂੰ ਦਰਖਤ ਡੇਗ ਕੇ, ਦਰਖਤ ਵੱਢ ਕੇ ਜਿਹੜਾ ਉਹ ਕਵਰ ਵੀ ਕੀਤਾ ਗਿਆ ਹੈਗਾ ਕਿ ਹੋਰ ਜ਼ਿਆਦਾ ਜਿਹੜੀ ਉਹ ਮਿੱਟੀ ਨਾ ਖੁਰੇ। ਪਰ ਜਿਹੜਾ ਕਾਫੀ ਲੰਮਾ ਸਮਾਂ ਹੋ ਗਿਆ ਉਸ ਬੰਨ੍ਹ ਨੂੰ, ਤਕਰੀਬਨ ਪੰਜ ਪੰਜ ਤੋਂ ਛੇ ਸਾਲ ਜਿਹੜਾ ਬੰਨੇ ਨੂੰ ਹੋ ਗਏ ਨੇ, ਤਾਂ ਕਿਤੇ ਨਾ ਕਿਤੇ ਜਿਹੜਾ ਕਮਜ਼ੋਰ ਜ਼ਰੂਰ ਇੰਨੇ ਸਮੇਂ ਦੇ ਵਿੱਚ ਬੰਨ੍ਹ ਕਮਜ਼ੋਰ ਹੋ ਜਾਂਦਾ ਹੈਗਾ। ਤੇ ਹੁਣ ਹਾਲਾਤ ਇਹ ਨੇ ਕਿ ਘੱਗਰ ਦਰਿਆ ਜਿੰਨੇ ਵੀ ਪੁਰਾਣੇ ਬੰਨ੍ਹ ਨੇ ਉਹਨਾਂ ਸਾਰਿਆਂ ਦੇ ਉੱਪਰ ਮਾਰ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਜਿੱਥੇ ਜਿੱਥੇ ਵੀ ਇਸ ਵਾਰ ਸਰਕਾਰ ਦੇ ਵੱਲੋਂ ਕੰਮ ਨਹੀਂ ਕੀਤਾ ਗਿਆ ਹੈਗਾ, ਉੱਥੇ ਬੰਨ੍ਹ ਟੁੱਟਣਾ ਜਿਹੜਾ ਉਹ ਸ਼ੁਰੂ ਹੋ ਚੁੱਕਿਆ, ਮਿੱਟੀ ਖਿਸਕਣੀ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਘੱਗਰ ਦਰਿਆ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਉਹ ਵੱਧ ਰਿਹਾ ਹੈਗਾ ਤੇ ਅੰਦਾਜ਼ਾ ਇਹ ਵੀ ਲਾਇਆ ਜਾ ਰਿਹਾ ਕਿ ਤਕਰੀਬਨ ਰਾਤ ਤੱਕ ਜਿਹੜਾ ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਹੋਰ ਵੱਧ ਸਕਦਾ ਹੈਗਾ ਤੇ ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਜਾਂ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਘੱਗਰ ਦਰਿਆ ਇਸ ਇਲਾਕੇ ਲਈ ਖਤਰੇ ਦੇ ਰੂਪ ਦੇ ਵਿੱਚ ਸਾਹਮਣੇ ਆ ਸਕਦਾ ਹੈ। ਸੋ ਅੱਗੇ ਦੀ ਹੋਰ ਅਪਡੇਟ ਜਾਣਕਾਰੀ ਤੁਹਾਡੇ ਨਾਲ ਜਿਹੜੀ ਉਹ ਸਾਂਝੀ ਕਰਦੇ ਰਹਾਂਗੇ। ਸੋ ਇਸ ਲਈ ਵੀਡੀਓ ਨੂੰ ਸ਼ੇਅਰ ਵੀ ਕਰਿਓ ਤਾਂ ਜੋ ਹੋਰ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ, ਸਰਕਾਰ ਦੇ ਨੁਮਾਇੰਦਿਆਂ ਤੱਕ ਇਹ ਜਾਣਕਾਰੀ ਪਹੁੰਚੇ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।